ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ,
ਝੂੰਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ,
ਝੂੰਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ,
ਝੂੰਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ।
ਛਾਵੇਂ ਬਹਿ ਕੇ ਖਾਵਾਂਗੇ ਬਈ ਅੱਜ ਰਲ ਮਿਲ ਭੰਗੜੇ ਪਾਵਾਂਗੇ,
ਰਲ ਮਿਲ ਭੰਗੜੇ ਪਾਵਾਂਗੇ,
ਓਏ ਅੱਜ ਰਲ ਮਿਲ ਭੰਗੜੇ। ਇੱਕ ਮਿੰਟ ਬਾਈ, ਇੱਕ ਮਿੰਟ। ਆ ਬਾਈ ਨੱਚਦਾ ਕਿਉਂ ਨਹੀਂ ਹੈ? ਕੀ ਗੱਲ, ਸੰਗਦਾ ਵਾਲਾ ਹੈ? ਆ ਸ਼ੀਸ਼ੇ ਵਾਂਗੂ ਚਮਕੇ ਗੱਭਰੂਆ, ਕੀ ਨਾ ਦੱਸ ਤੇਰਾ ਬਈ, ਦੰਦ ਕੌਡੀਆਂ ਬੁੱਲ ਪਤਾਸੇ।
ਓ ਬੱਲੇ ਬੱਲੇ ਬੱਲੇ,
ਦੰਦ ਕੌਡੀਆਂ ਬੁੱਲ ਪਤਾਸੇ, ਗੋਲ ਮੋਲ ਜਿਹਾ ਚਿਹਰਾ ਤੇਰੇ ਮੁਖੜੇ ਤੇ।
ਡੋਲ ਗਿਆ ਮਨ ਮੇਰਾ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਤੇਰੇ।